ਜੋ ਬੋਲੇ ਸੋ ਨਿਰਭੈ ਜਗਤ ਰਵਿਦਾਸ ਜੀ ਮਹਾਰਾਜ ਕੀ ਜੈ। ਜੀ ਰਵਿਦਾਸ ਗੁਰੂ ਅੱਜ ਆਏ, ਮੈਨੂੰ ਵੇਖ ਲੈਣ ਦੋ। ਜੀ ਰਵਿਦਾਸ ਗੁਰੂ ਅੱਜ ਆਏ, ਮੈਨੂੰ ਵੇਖ ਲੈਣ ਦੋ। ਮੈਨੂੰ ਵੇਖ ਲੈਣ ਦੋ, ਮੱਥਾ ਟੇਕ ਲੈਣ ਦੋ। ਮੈਨੂੰ ਵੇਖ ਲੈਣ ਦੋ, ਮੱਥਾ
ਟੇਕ ਲੈਣ ਦੋ।
ਓ ਜੀ ਰਵਿਦਾਸ ਗੁਰੂ ਅੱਜ ਆਏ, ਮੈਨੂੰ ਵੇਖ ਲੈਣ ਦੋ। ਜੀ ਰਵਿਦਾਸ ਗੁਰੂ ਅੱਜ ਆਏ, ਮੈਨੂੰ ਵੇਖ ਲੈਣ ਦੋ। ਸਤਿਗੁਰ ਬਾਗਾਂ ਦੇ ਵੱਲ ਜਾਂਦੇ, ਸੁੱਕੇ ਬਾਗ ਹਰੇ ਹੋ ਜਾਂਦੇ। ਸਤਿਗੁਰ ਬਾਗਾਂ ਦੇ ਵੱਲ ਜਾਂਦੇ, ਸੁੱਕੇ ਬਾਗ ਜਾਂਦੇ।
ਹਰੇ ਹੋ
ਨੀ ਇਹ ਕਿਹੜਾ ਮਾਲੀ ਆਇਆ, ਮੈਨੂੰ ਵੇਖ ਲੈਣ ਦੋ। ਨੀ ਇਹ ਕਿਹੜਾ ਮਾਲੀ ਆਇਆ, ਮੈਨੂੰ ਦੋ।
ਵੇਖ ਲੈਣ
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੋ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੋ। ਮੈਨੂੰ ਵੇਖ ਲੈਣ ਦੋ, ਮੱਥਾ ਟੇਕ ਦੋ।
ਲੈਣ
ਮੈਨੂੰ ਵੇਖ ਲੈਣ ਦੋ, ਮੱਥਾ ਟੇਕ ਲੈਣ ਦੋ। ਜੀ ਰਵਿਦਾਸ ਗੁਰੂ ਅੱਜ ਆਏ, ਮੈਨੂੰ ਵੇਖ ਲੈਣ ਦੋ। ਜੀ ਰਵਿਦਾਸ ਗੁਰੂ ਅੱਜ ਆਏ, ਮੈਨੂੰ ਦੋ।
ਵੇਖ ਲੈਣ
ਸਤਿਗੁਰ ਦੁਖੀਆਂ ਦੇ ਵੱਲ ਜਾਂਦੇ, ਉਹਨਾਂ ਦੇ ਦੁੱਖ ਦੂਰ ਹੋ ਜਾਂਦੇ। ਸਤਿਗੁਰ ਦੁਖੀਆਂ ਦੇ ਵੱਲ ਜਾਂਦੇ, ਉਹਨਾਂ ਦੇ ਦੁੱਖ ਦੂਰ ਦੇ।
ਹੋ ਜਾਂਦੇ।
ਨੀ ਇਹ ਕਿਹੜਾ ਵੈਦ ਆਇਆ, ਮੈਨੂੰ ਵੇਖ ਲੈਣ ਦਿਓ। ਨੀ ਇਹ ਕਿਹੜਾ ਵੈਦ ਆਇਆ, ਮੈਨੂੰ ਲੈਣ ਦਿਓ।
ਵੇਖ
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦਿਓ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਲੈਣ ਦਿਓ।
ਵੇਖ
ਮੈਨੂੰ ਵੇਖ ਲੈਣ ਦਿਓ, ਮੱਥਾ ਟੇਕ ਲੈਣ ਦਿਓ। ਮੈਨੂੰ ਵੇਖ ਲੈਣ ਦਿਓ, ਮੱਥਾ ਟੇਕ ਦਿਓ।
ਲੈਣ
ਜੀ ਰਵਿਦਾਸ ਗੁਰੂ ਅੱਜ ਆਏ, ਮੈਨੂੰ ਵੇਖ ਲੈਣ ਦਿਓ। ਜੀ ਰਵਿਦਾਸ ਗੁਰੂ ਅੱਜ ਆਏ, ਮੈਨੂੰ
ਵੇਖ ਲੈਣ ਦੋ।
ਓ ਸਤਿਗੁਰੂ ਗਰੀਬਾਂ ਦੇ ਵੱਲ ਜਾਂਦੇ, ਉੱਥੇ ਮਾਇਆ ਵੀ ਵਰਸਾਉਂਦੇ। ਸਤਿਗੁਰੂ ਗਰੀਬਾਂ ਦੇ ਵੱਲ ਜਾਂਦੇ, ਉੱਥੇ ਮਾਇਆ ਵਰਸਾਉਂਦੇ।
ਵੀ
ਨੀ ਇਹ ਕਿਹੜਾ ਦਾਨੀ ਆਇਆ, ਮੈਨੂੰ ਵੇਖ ਲੈਣ ਦੋ। ਨੀ ਇਹ ਕਿਹੜਾ ਦਾਨੀ ਆਇਆ, ਮੈਨੂੰ ਵੇਖ ਲੈਣ ਦਿਓ।
ਰਵਿਦਾਸ ਗੁਰੂ ਅੱਜ ਆਏ, ਮੈਨੂੰ ਵੇਖ ਲੈਣ ਦਿਓ ਜੀ। ਰਵਿਦਾਸ ਗੁਰੂ ਅੱਜ ਆਏ, ਮੈਨੂੰ ਲੈਣ ਦਿਓ, ਮੈਨੂੰ ਵੇਖ ਲੈਣ ਦਿਓ, ਮੱਥਾ ਟੇਕ ਲੈਣ ਦਿਓ।
ਵੇਖ
ਮੈਨੂੰ ਵੇਖ ਲੈਣ ਦਿਓ, ਮੱਥਾ ਟੇਕ ਲੈਣ ਦਿਓ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦਿਓ। ਰੱਬ ਮੇਰਾ ਸਤਿਗੁਰ ਬਣ ਕੇ
ਆਇਆ, ਮੈਨੂੰ ਵੇਖ
ਲੈਣ ਦਿਓ। ਸਤਿਗੁਰ ਸੰਗਤਾਂ ਦੇ ਵੱਲ ਜਾਂਦੇ, ਉਹਨਾਂ ਨੂੰ ਨਾਮ ਜਪਾ ਕੇ ਆਉਂਦੇ। ਸਤਿਗੁਰ ਸੰਗਤਾਂ ਦੇ ਵੱਲ ਜਾਂਦੇ, ਉਹਨਾਂ ਨੂੰ ਨਾਮ ਆਉਂਦੇ।
ਜਪਾ ਕੇ
ਨੀ ਇਹ ਕਿਹੜਾ ਤਾਰਨ ਆਇਆ, ਮੈਨੂੰ ਵੇਖ ਲੈਣ ਦਿਓ। ਨੀ ਇਹ ਕਿਹੜਾ ਤਾਰਨ ਆਇਆ, ਮੈਨੂੰ ਦਿਓ।
ਲੈਣ
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦਿਓ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦਿਓ, ਮੈਨੂੰ ਵੇਖ ਲੈਣ ਦਿਓ, ਮੱਥਾ ਟੇਕ ਲੈਣ ਦਿਓ।
ਵੇਖ ਲੈਣ
ਮੈਨੂੰ ਵੇਖ ਲੈਣ ਦਿਓ, ਮੱਥਾ ਟੇਕ ਲੈਣ ਦਿਓ ਜੀ। ਰਵਿਦਾਸ ਗੁਰੂ ਅੱਜ ਆਏ, ਮੈਨੂੰ ਵੇਖ ਲੈਣ ਦਿਓ ਜੀ। ਰਵਿਦਾਸ ਗੁਰੂ ਅੱਜ ਆਏ, ਮੈਨੂੰ ਵੇਖ ਲੈਣ ਦਿਓ। ਜੋ ਬੋਲੇ ਸੋ ਨਿਰਭੈ। ਜਗਤ ਰਵਿਦਾਸ ਜੀ ਮਹਾਰਾਜ ਕੀ ਜੈ ਹੋ।